ਦੇਖੋ ਜੀ, ਹਰ ਬੰਦੇ ਨੂੰ ਪਤਾ ਹੈ ਵੀ ਮੈਂ ਇੱਥੋਂ ਚਲੇ ਜਾਣਾ, ਪਰ ਬੰਦਾ ਮਚਲਾ ਹੋਇਆ ਬੈਠਾ ਜੀ।
ਜੀ।
ਹਰ ਬੰਦੇ ਨੂੰ ਪਤਾ ਵੀ ਮੈਂ ਇੱਥੋਂ ਚਲੇ ਜਾਣਾ, ਬੰਦਾ ਮਚਲਾ ਹੋਇਆ ਬੈਠਾ। ਇਧਰੋਂ ਵੀ ਕਿਸੇ ਨੂੰ ਠੱਗੀ ਮਾਰ ਲਈ, ਇਧਰੋਂ ਵੀ ਕਰ ਲਾ, ਇਧਰੋਂ ਵੀ ਕਰ ਲਾ, ਧੀਆਂ ਨੂੰ ਦੇ ਦੇ, ਪੁੱਤ ਨੂੰ ਦੇ ਦੇ, ਧਨ ਇਕੱਠਾ ਕਰਨ ਤੇ ਲੱਗਿਆ ਹੋਇਆ।
ਜੀ।
ਪਰ ਇਨਸਾਨ ਨੂੰ ਪਤਾ ਨਹੀਂ ਵੀ ਕੁਝ ਨਹੀਂ ਜਾਂਦਾ ਮੇਰੇ ਨਾਲ। ਸਭ ਪਤਾ ਇਨਸਾਨ ਨੂੰ ਵੀ ਕੁਝ ਨਹੀਂ ਜਾਂਦਾ, ਪਰ ਜਾਂਦਾ ਵੀ ਕੁਝ ਨਹੀਂ, ਪਰ ਜਾਂਦੀ ਇੱਕ ਚੀਜ਼ ਹੈ ਕਿ ਸੇਵਾ, ਸਿਮਰਨ, ਇੱਜ਼ਤ।
ਜੀ।
ਅੱਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਗੱਲ ਸੋਲਾਂ ਆਨੇ ਸੱਚੀ, ਇਹ ਦੁਨੀਆ ਆਂਦੀ ਐ ਵਈ ਦੁਨੀਆ ਆਂਦੀ ਐ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ ਇੱਕ ਇੱਜ਼ਤ ਜਾਂਦੀ ਐ।
ਵਾਹ ਜੀ ਵਾਹ।
ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ ਇੱਕ ਇੱਜ਼ਤ ਜਾਂਦੀ ਐ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਫਰਮੀ ਹਿੰਮਤਪੁਰਾ ਜੀ।
ਅੱਜ ਸਾਡੇ ਦਰਮਿਆਨ ਪਹੁੰਚੇ ਨੇ ਸਿੰਗਰ ਕੁਲਦੀਪ ਕੰਠ ਜੀ ਤੇ ਸਾਡੇ ਨਾਲ ਆ, ਅ, ਗੀਤਕਾਰ ਲੱਕੀ ਹਿੰਮਤਪੁਰਾ ਤੇ ਬਾਰਾ ਹਿੰਮਤਪੁਰਾ, ਤੇ ਅੱਜ ਲਾਉਂਦੇ ਹਾਂ ਮਹਿਫਲ ਤੇ ਬਾਈ ਤੋਂ ਸੁਣਦੇ ਹਾਂ ਗੀਤ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੰਦਲੀ ਸੁਪਨੇ ਚੈਨਲ ਤੇ ਤੁਹਾਡਾ ਸਵਾਗਤ ਹੈ।
Thank you ਜੀ, ਬਹੁਤ ਬਹੁਤ ਮਿਹਰਬਾਨੀ। ਮੈਂ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਾਈ ਸੰਦੀਪ ਖੁਰਮੀ ਜੀ, ਸਾਡੇ ਬਹੁਤ ਹੀ ਅੱਛੇ ਪ੍ਰਸਿੱਧ ਗੀਤਕਾਰ ਬਾਈ ਬਾਰਾ ਹਿੰਮਤਪੁਰਾ, ਸਾਡੇ ਵੀਰ ਡਾਕਟਰ ਜਗਤਾਰ ਸਿੰਘ ਜੀ, ਬਾਈ ਲੱਕੀ ਜੋੜੇਕਾ,
ਤੇ ਜੀ ਆਇਆਂ ਕਹਿਣਾ ਤੁਹਾਨੂੰ। ਜੀ, ਹਾਂਜੀ।
ਜਿਹਨੂੰ ਜੋੜੇ ਕਿਹਦੇ ਨਾਲ ਜਾਣਿਆ ਜਾਂਦਾ ਹਿੰਮਤਪੁਰੇ ਦੇ, ਬਾਈ ਲੱਕੀ ਜੀ, ਜਿਨ੍ਹਾਂ ਦੇ ਬਾਈ ਬਾਰਾ ਜੀ, ਬਾਈ ਲੱਕੀ ਜੀ, ਜਿਨ੍ਹਾਂ ਦੇ ਮੈਂ ਕਾਫੀ ਗੀਤ
ਜੀ
ਆਪਣੀ ਜ਼ੁਬਾਨ ਤੋਂ ਕਹਿ ਚੁੱਕਿਆ, ਸਰੋਤਿਆਂ ਤੱਕ ਭੇਜ ਚੁੱਕਿਆ।
ਜੀ।
ਬਾਈ ਸਾਡੇ ਨਾਲ ਮੇਰੇ ਵੀਰ ਜੋ ਮੇਰਾ ਦਿਨ ਰਾਤ ਖੱਬੀਆਂ ਸੱਜੀਆਂ ਬਾਹਾਂ ਮੇਰਾ ਸਾਥ ਦਿੰਦੇ ਨੇ, ਬਾਈ ਸਰਦਾਰ ਗੁਰਦੀਪ ਸਿੰਘ ਜੀ ਔਰ ਸਾਡੇ ਸੁਖਵਿੰਦਰ ਸਿੰਘ ਜੀ, ਮੇਰੇ ਛੋਟੇ ਵੀਰ ਪੱਟੀ ਸਾਹਿਬ।
ਜੀ।
Thank you ਜੀ, thank you, ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ।
ਹਿੰਮਤਪੁਰੇ ਪਹੁੰਚਣ ਦਾ ਸਵਾਗਤ ਕਰਦੇ ਹਾਂ। ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਗਾਇਕੀ ਲਾਈਨ ਦੇ ਵਿੱਚ ਆਇਆਂ ਨੂੰ?
ਦੇਖੋ ਜੀ, ਸ਼ੌਕ ਤਾਂ ਬਚਪਨ ਤੋਂ ਹੈ ਜੀ।
ਹਾਂਜੀ।
ਹਾਂਜੀ, ਡੈਡੀ ਜੀ ਪਹਿਲਾਂ ਸਤਸੰਗੀ ਸੀਗੇ, ਸ਼ਬਦ ਗਾਉਂਦੇ ਸੀ ਸਤਸੰਗ ਦੇ ਵਿੱਚ, ਉੱਥੋਂ ਚਟਕ ਲੱਗੀ ਹੈ ਜੀ।
ਜੀ। ਜੀ।
ਬਸ ਉੱਥੋਂ ਤਕਰੀਬਨ ਮੈਨੂੰ ਬਾਰਾਂ ਕੁ ਸਾਲ ਹੋ ਗਏ ਸ਼ੋਅ ਲਾਉਂਦੇ ਨੇ ਜੀ।
ਜੀ।
ਰੋਜੀ ਰੋਟੀ ਜੋ ਕਿ ਇਸੇ ਜਿੰਨਾ ਵੀ ਸਿਸਟਮ ਚੱਲਦਾ ਹੈ, ਜਿੰਨੀਆਂ ਵੀ ਫੈਸਿਲਿਟੀਆਂ ਨੇ, ਸਾਰੀਆਂ ਇਸੇ ਸਿੰਗਿੰਗ ਲਾਈਨ ਦੇ ਵਿੱਚੋਂ ਕਰ ਰਹੇ ਹਾਂ ਜੀ।
ਜੀ। ਜੀ, ਬਹੁਤ ਵਧੀਆ, ਤੁਹਾਡੇ ਬਹੁਤ ਗਾਣੇ ਅਸੀਂ ਸੁਣੇ ਵੀ ਹੈ।
ਧੰਨਵਾਦ ਜੀ।
ਤੇ ਕਿਉਂਕਿ ਸਾਡੇ ਨਾਲ ਬਾਈ ਬਾਰਾ ਜੀ ਤੇ ਲੱਕੀ ਹਿੰਮਤਪੁਰਾ ਜੀ, ਕਿਉਂਕਿ ਕਾਫੀ ਗਾਣੇ ਇਹਨਾਂ ਨੇ ਤੁਹਾਨੂੰ ਦਿੱਤੇ ਆ, ਤੁਸੀਂ ਗਾਏ ਵੀ ਆ, ਤੁਹਾਡਾ ਧੰਨਵਾਦ ਵੀ ਕਰਦੇ ਆ ਇਸ ਚੀਜ਼ ਤੇ।
ਜੀ
ਤੇ ਸਾਨੂੰ ਦੋ ਬੋਲ ਕੋਈ ਜ਼ਰੂਰ ਸੁਣਾਓ ਨਾ।
ਬਿਲਕੁਲ ਜੀ। ਦੇਖੋ ਜੀ, ਹਰ ਬੰਦੇ ਨੂੰ ਪਤਾ ਹੈ ਵੀ ਮੈਂ ਇੱਥੋਂ ਚਲੇ ਜਾਣਾ, ਪਰ ਬੰਦਾ ਮਚਲਾ ਹੋਇਆ ਬੈਠਾ ਜੀ।
ਜੀ।
ਹਰ ਬੰਦੇ ਨੂੰ ਪਤਾ ਵੀ ਮੈਂ ਇੱਥੋਂ ਚਲੇ ਜਾਣਾ, ਬੰਦਾ ਮਚਲਾ ਹੋਇਆ ਬੈਠਾ। ਇਧਰੋਂ ਵੀ ਕਿਸੇ ਨੂੰ ਠੱਗੀ ਮਾਰ ਲਈ, ਇਧਰੋਂ ਵੀ ਕਰ ਲਾ, ਇਧਰੋਂ ਵੀ ਕਰ ਲਾ, ਧੀਆਂ ਨੂੰ ਦੇ ਦੇ, ਪੁੱਤ ਨੂੰ ਦੇ ਦੇ, ਧਨ ਇਕੱਠਾ ਕਰਨ ਤੇ ਲੱਗਿਆ ਹੋਇਆ।
ਜੀ।
ਪਰ ਇਨਸਾਨ ਨੂੰ ਪਤਾ ਨਹੀਂ ਵੀ ਕੁਝ ਨਹੀਂ ਜਾਂਦਾ ਮੇਰੇ ਨਾਲ। ਸਭ ਪਤਾ ਇਨਸਾਨ ਨੂੰ ਵੀ ਕੁਝ ਨਹੀਂ ਜਾਂਦਾ, ਪਰ ਜਾਂਦਾ ਵੀ ਕੁਝ ਨਹੀਂ, ਪਰ ਜਾਂਦੀ ਇੱਕ ਚੀਜ਼ ਹੈ ਕਿ ਸੇਵਾ, ਸਿਮਰਨ, ਇੱਜ਼ਤ।
ਜੀ, ਸਹੀ ਹੈ।
ਸੋ ਇੱਕ ਸਥਾਈ ਅੰਤਰਾ ਮੈਂ ਤੁਹਾਡੇ ਰੂਬਰੂ ਕਰਨ ਲੱਗਾ ਜੀ, ਤੁਹਾਡੀ ਸੇਵਾ ਦੇ ਵਿੱਚ ਪ੍ਰਵਾਨ ਕਰਨਾ।
ਜੀ।
ਹੋ ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਹੋ ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਗੱਲ ਸੋਣਾ ਅਨ ਸੱਚੀ, ਇਹ ਦੁਨੀਆ ਆਂਦੀ ਐ ਵਈ ਦੁਨੀਆ ਆਂਦੀ ਐ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ ਇੱਕ ਇੱਜ਼ਤ ਜਾਂਦੀ ਐ।
ਵਾਹ ਜੀ ਵਾਹ।
ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ ਇੱਕ ਇੱਜ਼ਤ ਜਾਂਦੀ ਐ। ਹੋ ਬੁਰੇ ਬੰਦੇ ਦੇ ਪਿੱਛੇ ਕੋਈ ਕਬਰਾਂ ਤੱਕ ਨਾ ਜਾਵੇ, ਹੋ ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਬਈ ਬੁਰੇ ਬੰਦੇ ਦੇ ਪਿੱਛੇ ਵੀ ਕੋਈ ਕਬਰਾਂ ਤੱਕ ਨਾ ਜਾਵੇ, ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਦੁਨੀਆ ਖਾਰਾ ਖਾਂਦੀ ਏ ਵਈ ਖਾਰਾ ਖਾਂਦੀ ਏ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ ਇੱਕ ਇੱਜ਼ਤ ਜਾਂਦੀ ਏ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਏ।
ਬਹੁਤ ਸੋਹਣਾ ਜੀ, ਕਿਆ ਬਾਤ
ਵਾਹ ਜੀ ਵਾਹ।
thank you ਜੀ, Thank you, ਮਿਹਰਬਾਨੀ ਜੀ।
ਹੈ।
ਬਾਈ ਜੀ, ਉਹ ਮੈਨੂੰ ਐਂ ਲੱਗਦਾ ਜਿਵੇਂ ਤੁਸੀਂ ਲਾਭ ਹੀਰੇ ਨਾਲ ਕੋਈ
ਮੇਰੇ ਪਾਪਾ ਜੀ ਨੇ, ਪਾਪਾ ਜੀ ਨੇ, ਸਾਡੇ ਗੁਰੂ ਜੀ ਨੇ, ਸਾਡੇ ਪਾਪਾ ਜੀ ਨੇ, ਸਾਡੇ ਗੁਰੂ ਜੀ ਨੇ, ਉਹਨਾਂ ਦੀ ਸ਼ਰਨ ਵਿੱਚ ਰਹਿ ਕੇ, ਉਹਨਾਂ ਦੇ ਚਰਨਾਂ ਵਿੱਚ ਰਹਿ ਕੇ, ਜੋ ਕਿ ਅੱਜ ਤੱਕ ਤੁਹਾਡੀ ਸੇਵਾ ਕਰਨ ਦੇ ਯੋਗ ਹੋਏ ਆ ਜਾਂ ਹੋਣਾ ਅੱਗੇ, ਹੈ ਨਾ ਜੀ?
ਉਸਤਾਦ ਚੇਲੇ ਦਾ ਰਿਸ਼ਤਾ ਹੁੰਦਾ। ਜੀ। ਹਾਂਜੀ ਹਾਂਜੀ।
ਹਾਂਜੀ, ਉਹਨਾਂ ਦੇ ਹੱਥ ਹੇਠਾਂ ਰਹਿ ਕੇ, ਉਹਨਾਂ ਦੀ ਦੇਖ ਰੇਖ ਦੇ ਵਿੱਚੋਂ ਹੀ ਇਹ ਜੋ ਸੰਗੀਤ ਦੀਆਂ ਬਰੀ- ਬਰੀਕੀਆਂ ਉਹਨਾਂ ਉਹਨਾਂ ਤੋਂ ਹੀ ਪ੍ਰਾਪਤ ਕਰ ਰਹੇ ਹਾਂ, ਉਸਤਾਦ ਜੀਆਂ ਤੋਂ, ਪਾਪਾ ਜੀ ਤੋਂ, ਸਾਡੇ ਗੁਰੂ ਜੀ ਤੋਂ।
ਜੀ। ਕੁਲਦੀਪ ਜੀ, ਤੁਸੀਂ ਸਿੰਗਲ ਹੀ ਗਾਉਂਦੇ ਹੋ ਕਿ ਡਿਊਟ ਵੀ ਗਾਉਂਦੇ ਹੋ?
ਜੀ, ਡਿਊਟ ਵੀ ਗਾਉਂਦੇ ਜੀ।
ਹਾਂਜੀ, ਉਹ ਕਿਹੜਾ ਕੋਈ ਹੈ ਚੇਤੇ?
ਦੇਖੋ, ਜਿਸ ਤਰ੍ਹਾਂ ਇਹ ਡਿਊਟਰ ਕੁੜੀਆਂ ਹੁੰਦੀਆਂ ਨੇ,
ਹਾਂਜੀ।
ਜਿਵੇਂ ਮੈਂ ਅੱਜ ਤੱਕ ਘੱਟੋ ਘੱਟ ਵੀਹ ਪੱਚੀ ਕੁੜੀਆਂ ਨਾਲ ਗਾ ਚੁੱਕਿਆ ਜੀ।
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 ਕੋਈ ਕੁੜੀ ਸਾਲ ਕੁ ਗਾ ਜਾਂਦੀ ਹੈ, ਦੋ ਸਾਲ ਗਾ ਜਾਂਦੀ ਹੈ, ਕੋਈ ਤਿੰਨ ਸਾਲ ਗਾ ਜਾਂਦੀ ਹੈ।
ਹਾਂਜੀ ਹਾਂਜੀ।
ਜਿਵੇਂ ਕਿਸੇ ਕੁੜੀ ਨੂੰ ਜੌਬ ਮਿਲ ਗਈ ਅੱਗੇ ਜੀ, ਨਾਲ ਨਾਲ ਕੁੜੀ ਸਟੱਡੀ ਕਰਦੀ ਹੈ, ਨਾਲ ਨਾਲ ਪ੍ਰੋਗਰਾਮਾਂ 'ਤੇ ਆਉਂਦੀ ਹੈ ਮੇਰੇ ਨਾਲ।
ਹਾਂਜੀ।
ਜੀ।
ਜਿਵੇਂ ਕਿਸੇ ਨੂੰ ਸਟੱਡੀ ਅੱਛੀ ਕਰ ਲਈ, ਕਿਸ ਕਿਸੇ ਪਾਸੇ ਨੰਬਰ ਪੈ ਗਿਆ ਕਿਸੇ ਵਿਭਾਗ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ ਜੀ, ਤੇ ਇਸੇ ਤਰ੍ਹਾਂ ਹੀ ਕਿਸੇ ਕੁੜੀ ਦੀ ਸ਼ਾਦੀ ਹੋ ਗਈ।
ਇੱਕ ਤੁਹਾਡਾ ਗੀਤ ਸੁਦੇਸ਼ ਕੁਮਾਰੀ ਜੀ ਨਾਲ ਆਇਆ ਸੀਗਾ, ਅਤੇ ਉਹ ਸਰੋਤਿਆਂ ਦੀ ਨਿਗਾਹ 'ਚ ਕਰੋਗੇ?
ਜੀ। ਹਾਂਜੀ, ਉਹਦੀਆਂ ਮੈਂ ਦੋ ਲਾਈਨਾਂ ਕਹਿ ਦਿੰਦਾ ਜੀ।
ਹਾਂਜੀ।
ਅਸੀਂ ਕਹਿੰਦੇ ਤੇ ਕਹਾਉਂਦੇ ਸਰਦਾਰ ਸਾਲੀਏ, ਸਾਰੇ ਵਰਲਡ 'ਚ ਚੱਲੇ ਕਾਰੋਬਾਰ ਸਾਲੀਏ। ਵੈਸੇ ਕੁੜੀ ਦੇ ਬੋਲ ਨੇ ਪਹਿਲਾਂ।
ਹਾਂਜੀ।
ਅੱਜ ਮੇਰੇ ਵੀਰ ਦਾ ਵਿਆਹ ਜੀਜਿਆ, ਸਾਰਿਆਂ ਨੂੰ ਗੋਡੇ ਗੋਡੇ ਚਾਅ ਜੀਜਿਆ। ਅੱਜ ਮੇਰੇ ਵੀਰ ਦਾ ਵਿਆਹ ਜੀਜਿਆ, ਚੜਿਆ ਸਾਰਿਆਂ ਨੂੰ ਗੋਡੇ ਗੋਡੇ ਚਾਅ ਜੀਜਿਆ। ਮਸਾਂ ਮਸਾਂ ਮੁੱਕੀ ਇਹ ਵੇਟ ਜੀਜਿਆ, ਦਾਰੂ ਪੀ ਕੇ ਡਾਲਰਾਂ ਦੀ ਕਰੇ ਬਰਸਾਤ, ਮੈਨੂੰ ਲੱਗਦਾ ਕਰੇਗਾ ਗਹਿਣੇ ਖੇਤ ਜੀਜਿਆ।
ਵਾਹ ਜੀ ਵਾਹ।
ਦਾਰੂ ਪੀ ਕੇ ਡਾਲਰਾਂ ਦੀ ਕਰੇ ਬਰਸਾਤ, ਮੈਨੂੰ ਲੱਗਦਾ ਕਰੇਗਾ ਗਹਿਣੇ ਖੇਤ ਜੀਜਿਆ। ਉਹ ਬੋਲ ਨੇ ਜੀ, ਮੇਰੇ ਬੋਲ ਨੇ। ਅਸੀਂ ਕਹਿੰਦੇ ਤੇ ਕਹਾਉਂਦੇ ਸਰਦਾਰ ਸਾਲੀਏ, ਸਾਰੇ ਵਰਲਡ 'ਚ ਚੱਲੇ ਕਾਰੋਬਾਰ ਸਾਲੀਏ। ਨੀ ਤੂੰ ਹੌਲੀ ਹੌਲੀ ਭੇਤ ਸਾਡਾ ਪਾਏਂਗੀ ਸਾਲੀਏ, ਡਾਲਰਾਂ ਦੀ ਬਰਸਾਤ ਹੁੰਦੀ ਜਾਏਗੀ, ਨੀ ਤੂੰ ਜਿੰਨਾ ਚਿਰ ਲੱਕ ਮਟਕਾਏਂਗੀ ਸਾਲੀਏ। ਡਾਲਰਾਂ ਦੀ ਬਰਸਾਤ ਹੁੰਦੀ ਜਾਏਗੀ, ਨੀ ਤੂੰ ਜਿੰਨਾ ਚਿਰ ਲੱਕ ਮਟਕਾਏਂਗੀ ਸਾਲੀਏ।
ਕਿਆ ਬਾਤ ਹੈ।
ਪ੍ਰਸਿੱਧ ਗੀਤਕਾਰ ਬਾਈ ਗੁਰਚਰਨ ਲਸਾੜਾ ਸਾਹਿਬ
ਹਾਂਜੀ।
ਅਮਰੀਕਾ ਤੋਂ,
ਜੀ।
ਬੜੇ ਸੁਚੱਜੇ ਢੰਗ ਨਾਲ ਇਸ ਗੀਤ ਨੂੰ ਉਹਨਾਂ ਨੇ ਲਿਖਿਆ, ਬੜੀ ਮਿਹਨਤ ਦੇ ਨਾਲ ਲਿਖਿਆ, ਜੋ ਕਿ ਸਾਡੇ ਇਹ ਮਿਹਨਤ ਪੱਲੇ ਦੇ ਵਿੱਚ ਪਈ ਹੈ। ਬਹੁਤ ਭਰਵਾਂ ਹੁੰਗਾਰਾ, ਪਿਆਰ, ਸਤਿਕਾਰ, ਨਾਮ ਨਾਮਾ ਬਹੁਤ ਕੁਝ ਮਿਲਿਆ ਜੀ।
ਤੇ
ਕੁਲਦੀਪ ਜੀ, ਆਪਾਂ ਇੱਕ ਜਿਵੇਂ ਅੱਜ ਦੀ ਜਿਹੜੀ ਗਾਇਕੀ ਆ
ਜੀ
ਉਹ ਥੋੜ੍ਹੀ ਜਿਹੀ ਫਾਸਟ ਹੋ ਗਈ ਹੈ ਨਾ, ਅਤੇ ਜਿਹੜਾ ਤੁਹਾਡੇ ਵਾਲਾ ਯੁੱਗ ਸੀਗਾ ਅਤੇ ਉਹ ਬੜਾ ਵਧੀਆ ਸੀ। ਉਹ ਜਿਹੜੇ ਲੋਕ ਜਿਹੜੇ ਤੁਹਾਡੇ ਚਾਹੁਣ ਵਾਲੇ ਹੁਣ ਵੀ ਉਨਾ ਹੀ ਪਸੰਦ ਕਰਦੇ ਆ ਜਾਂ ਕੋਈ ਫਰਕ ਪੈ ਗਿਆ?
ਇਸ ਤਰ੍ਹਾਂ ਗੱਲ ਸਰ ਵੀ ਸਰੋਤੇ ਨੇ ਅੱਡੋ ਅੱਡ ਸਭ ਦੇ।
ਹਾਂਜੀ, ਅੱਛਾ।
ਹਾਂਜੀ ਹਾਂਜੀ ਬਿਲਕੁਲ ਸਰੋਤੇ ਨੇ ਸਭ ਦੇ। ਅੱਛਾ ਸੁਣਨ ਵਾਲੇ ਬਹੁਤ ਨੇ,
ਹਾਂਜੀ।
ਹਥਿਆਰਾਂ ਦੇ ਗੀਤ ਸੁਣਨ ਵਾਲੇ ਬਹੁਤ ਬੈਠੇ ਨੇ,
ਜੀ।
ਨਸ਼ੇ ਦੇ ਗੀਤ ਸੁਣਨ ਵਾਲੇ ਬਹੁਤ ਬੈਠੇ ਨੇ, ਧੀਆਂ ਭੈਣਾਂ ਦੇ ਗੀਤ ਸੁਣਨ ਵਾਲੇ, ਜੋ ਕਿ ਧੀਆਂ ਭੈਣਾਂ ਦੇ ਗੀਤ ਹੁੰਦੇ ਨੇ, ਮਾਵਾਂ ਦੇ ਗੀਤ, ਪੁੱਤਾਂ ਦੇ ਗੀਤ, ਧੀਆਂ ਦੇ, ਪਿਓ ਤੇ ਸੱਭਿਆਚਾਰਕ, ਹਾਂ ਅੱਛੇ ਗੀਤ ਸੁਣਨ ਵਾਲੇ ਬਹੁਤ ਬੈਠੇ।
ਹਾਂਜੀ ਹਾਂਜੀ। ਜੀ।
ਤੇ
ਜਿਹੜੇ ਗੀਤ ਆਪਾਂ ਪਰਿਵਾਰ ਵਿੱਚ ਬਹਿ ਕੇ ਸੁਣ ਨਹੀਂ ਸਕਦੇ, ਉਹ ਗੀਤ ਸੁਣਨ ਵਾਲੀ ਬਹੁਤ ਦੁਨੀਆ ਬੈਠੀ ਹੈ।
ਜੀ।
ਹਾਂ, ਜਾਣੀ ਕਿ ਅੱਡੋ ਅੱਡੀ ਵਰਗ ਆ।
ਹਾਂਜੀ, ਅੱਡੋ ਅੱਡੀ ਸਭ ਦੇ ਅੱਡੋ ਅੱਡ ਸਰੋਤੇ ਨੇ ਜੀ, ਹਰ ਇੱਕ ਗਵੱਈਏ ਦੇ ਅੱਡੋ ਅੱਡ ਸਰੋਤੇ ਨੇ।
ਜੀ। ਅਤੇ ਇੱਕ ਹੋਰ ਆਪਾਂ ਗੱਲ ਪੁੱਛਣੀ ਬਣਦੀ ਆ ਵੀ ਜਿਵੇਂ ਪਹਿਲਾਂ ਕੈਸਟ ਯੁੱਗ ਸੀਗਾ ਅਤੇ ਅੱਜ ਕੱਲ੍ਹ ਜਿਹੜਾ ਸਾਰਾ ਸਿਸਟਮ ਹੈਗਾ ਸੋਸ਼ਲ ਮੀਡੀਆ 'ਤੇ, ਇਹਦਾ ਗਾਇਕਾਂ ਨੂੰ ਅਤੇ ਗੀਤਕਾਰਾਂ ਨੂੰ ਕੀ ਫਰਕ ਪਿਆ?
ਦੇਖੋ ਜੀ, ਵੈਸੇ ਕੰਪਨੀਆਂ ਨੂੰ ਪਹਿਲਾਂ ਹਰ ਇੱਕ ਨੂੰ ਪੈਸਾ ਮਿਲਦਾ ਸੀ,
ਹਾਂਜੀ।
ਜੋ ਕੈਸਟ ਵੇਚਣ ਜਾਂਦਾ ਸੀ, ਗੱਡੀਆਂ ਦੀਆਂ ਗੱਡੀਆਂ ਭਰ ਕੇ ਜਾਂਦੀਆਂ ਸੀ, ਕੈਸਟਾਂ ਸਪਲਾਈ ਕਰਦੇ ਸੀ, ਉਹਨਾਂ ਨੂੰ ਪੈਸਾ ਮਿਲਦਾ ਸੀ।
ਹਾਂਜੀ।
ਤਰਜ਼ਾਂ ਬਣਾਉਣ ਵਾਲਿਆਂ ਨੂੰ ਪੈਸਾ ਮਿਲਦਾ ਸੀ, ਦਫ਼ਤਰ ਸਾਂਭਣ ਵਾਲਿਆਂ ਨੂੰ ਪੈਸਾ ਮਿਲਦਾ ਸੀ ਔਰ ਬੁਕਿੰਗ ਵਾਲਿਆਂ ਨੂੰ ਪੈਸਾ ਮਿਲਦਾ ਸੀ, ਗੀਤਕਾਰਾਂ ਨੂੰ ਪੈਸਾ ਮਿਲਦਾ ਸੀ, ਗਵੱਈਏ ਨੂੰ ਪੈਸਾ ਮਿਲਦਾ ਸੀ।
ਜੀ। ਹਾਂਜੀ। ਜੀ।
ਪਰ ਅੱਜ ਤਾਂ ਜੇ ਅਸੀਂ ਸਾਡਾ ਗੀਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ,
ਹਾਂਜੀ।
ਵੈਸੇ ਬੈਨੀਫਿਟ ਤਾਂ ਸਾਨੂੰ ਬਹੁਤ ਨੇ, ਰਾਤੇ ਰਾਤ ਗੀਤ ਵਾਇਰਲ ਵੀ ਹੋ ਸਕਦਾ, ਸਾਡਾ ਲਾਈਵ ਗਾਉਂਦਿਆਂ ਦਾ ਵੀਡੀਓ ਬਣਾ ਕੇ ਲੋਕ ਪਾ ਦਿੰਦੇ ਨੇ, ਅੱਗੇ ਦੇ ਅੱਗੇ ਵਾਇਰਲ ਹੁੰਦਾ ਜਾਂਦਾ, ਪ੍ਰੋਗਰਾਮ ਮਿਲਦੇ ਜਾਂਦੇ ਨੇ।
ਜੀ।
ਸਾਨੂੰ ਬੈਨੀਫਿਟ ਹੈਗੇ ਨੇ ਗਵੱਈਆਂ ਨੂੰ, ਅਸੀਂ ਕਹਿੰਦੇ ਵੀ ਸਾਨੂੰ ਹੈ ਨਹੀਂ, ਹੈਗੇ ਨੇ, ਪਰ
ਜੀ।
ਜਾਣੀ ਕਿ ਰੂਟ ਬਦਲ ਗਏ।
ਲਿਖਾਰੀ ਨੂੰ ਨਹੀਂ ਹੈਗਾ। ਪਰ ਜੇ ਲਿਖਾਰੀ ਦਾ ਗੀਤ ਚੱਲ ਜੇ, ਉਹਦੇ ਕੋਲੇ ਹੋਰ ਭੈਣ ਭਰਾ ਜਾਣ ਲੱਗ ਜਾਂਦੇ ਨੇ ਗਵੱਈਏ ਵੀ ਬਾਈ ਜੀ ਤੁਹਾਡਾ ਮਾਨ ਤਾਨ ਕਰ ਦਿਆਂਗੇ, ਸਾਨੂੰ ਮਿਹਰ ਕਰੋ, ਸਾਨੂੰ ਅੱਛੀ ਕਲਮ ਲਿਖ ਕੇ ਦਿਓ ਕੋਈ।
ਜੀ।
ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਣੇ ਹਿੰਮਤਪੁਰੇ ਦੇ ਵੀ ਆਪਣੇ ਅ, ਬੈਠੇ ਨੇ ਦੋ ਗੀਤਕਾਰ, ਤੇ ਇਹਨਾਂ ਦੇ ਗਾਣੇ ਜੋ ਤੁਸੀਂ ਗਾਏ ਨੇ, ਇੱਕ ਇੱਕ ਬਾਈ ਦਾ ਗਾਣਾ ਜ਼ਰੂਰ ਸਾਨੂੰ ਅ, ਦੋ ਬੋਲ ਸੁਣਾਓ। ਬਾਈ ਲੱਕੀ ਦਾ ਤੇ ਬਾਈ ਬਾਰੇ ਦਾ ਜਿਹੜਾ ਤੁਸੀਂ ਗਾਣਾ ਗਾਇਆ, ਉਹਦੇ ਦੋ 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 ਬੋਲ ਸਾਨੂੰ ਦੇ।
ਹੂੰ। ਕਾਹਦੀ ਨਾਲ ਤੇਰੇ ਆਈ ਸਾਰੇ ਮੱਚ ਗਈ ਦਹਾਈ, ਕਾਹਦੀ ਨਾਲ ਤੇਰੇ ਆਈ ਸਾਰੇ ਮੱਚ ਗਈ ਦਹਾਈ, ਵੈਰੀ ਹੋ ਗਿਆ ਚੰਨਾ ਦੇ ਪਿੰਡ ਸਾਰਾ ਵੇ ਪਿੰਡੋਂ ਪੰਚਾਇਤ ਆ ਗਈ, ਕੀ ਦੇਵਾਂਗੇ ਜਵਾਬ ਦਿਲਦਾਰਾ ਵੇ ਪਿੰਡੋਂ ਪੰਚਾਇਤ ਆ ਗਈ। ਤੇਰਾ ਡੋਲੇ ਕਾਹਤੋਂ ਚਿੱਤ ਹੁੰਦੀ ਦੇਖੀ ਮੇਰੀ ਜਿੱਤ, ਕੀ ਕਰੂ ਪੰਚਾਇਤ ਦੱਸ ਮੇਰਾ ਨੀ ਜੇ ਤੂੰ ਮੇਰੇ ਨਾਲ ਖੜੇਗੀ, ਵਾਲ ਵਿੰਗਾ ਨੀ ਮੈਂ ਹੋਣ ਦੇਣਾ ਤੇਰਾ ਨੀ ਜੇ ਤੂੰ ਮੇਰੇ ਨਾਲ ਖੜੇਗੀ। ਇਹ ਸਾਡੇ ਬਾਈ ਬਾਰਾ ਜੀ ਨੇ, ਬੜੀ ਅੱਛੀ ਕਲਮ ਦੇ ਮਾਲਕ ਨੇ ਬਾਈ ਜੀ, ਤਾੜੀ ਮਾਰ ਦਿਓ ਬਾਈ ਜੀ ਵਾਸਤੇ। ਜਿਉਂਦਾ ਬਸਦਾ ਰਵੇ, ਲੰਮੀਆਂ ਉਮਰਾਂ ਹੋਣ ਬਾਈ ਦੀਆਂ।
ਤੇ ਬਾਈ ਲੱਕੀ ਦਾ ਵੀ ਇੱਕ ਤੁਸੀਂ ਜਿਹੜਾ ਗਾਇਆ ਗਾਣਾ, ਉਹ ਵੀ ਸੁਣਾ ਦਿਓ ਸਾਨੂੰ।
ਕੰਠ ਕੁਲਦੀਪ ਦੇ ਤੂੰ ਦਿਲ ਦੀ ਪਰੀਤ ਨੀ, ਹਿੰਮਤਪੁਰੇ ਦਾ ਲੱਕੀ ਲਿਖੇ ਸੋਹਣੇ ਗੀਤ ਨੀ। ਕੰਠ ਕੁਲਦੀਪ ਦੇ ਤੂੰ ਦਿਲ ਦੀ ਪਰੀਤ ਨੀ, ਹਿੰਮਤਪੁਰੇ ਦਾ ਲੱਕੀ ਲਿਖੇ ਸੋਹਣੇ ਗੀਤ ਨੀ। ਜਿਹਦੀ ਕਲਮ ਹਮੇਸ਼ਾ ਰਹਿੰਦੀ ਗੱਲਾਂ ਕੱਢਦੀ ਨੀ, ਤੇਰੇ ਪਿੰਡ ਦੀ ਮੰਡੀਰ ਮਿੱਤਰਾਂ ਦੀ ਟੌਰ ਵੇਖ ਵੇਖ ਸੜਦੀ, ਨੀ ਤੇਰੇ ਪਿੰਡ ਦੀ ਮੰਡੀਰ ਮਿੱਤਰਾਂ ਦੀ ਟੌਰ ਵੇਖ ਵੇਖ ਸੜਦੀ, ਓ ਤੇਰੇ ਪਿੰਡ ਦੀ ਮੰਡੀਰ ਓਏ।
ਤੁਸੀਂ ਜਿਵੇਂ ਹੁਣ ਆਮ ਗਾਉਣ ਵਾਲੇ ਅ, ਕੈਨੇਡਾ ਅਮਰੀਕਾ ਨੂੰ ਜਾਂਦੇ ਆ ਹਨਾ, ਟ੍ਰੈਂਡ ਹੀ ਹੋਇਆ ਵਾ ਇਹ ਇੱਕ ਬਣਿਆ ਵਾ, ਕਿਉਂਕਿ ਉੱਧਰ ਵੀ ਸੱਦਦੇ, ਉੱਧਰ ਵੀ ਸਰੋਤੇ ਬੈਠੇ ਆਪਾਂ ਨੂੰ ਸੱਦਣਗੇ।
ਜੀ
ਤੇ ਤੁਸੀਂ ਤੁਹਾਡਾ ਨਹੀਂ ਕੋਈ ਬਣਿਆ ਬਾ- ਬਾਹਰ ਜਾਣ ਦਾ ਕੋਈ?
ਦੇਖੋ ਜੀ, ਮਾਲਕ ਦੀ ਰਹਿਮਤ ਤਾਂ ਬਹੁਤ ਹੈ, ਦਿਨ ਰਾਤ ਬਰਸਦੀ ਹੈ।
ਜੀ।
ਸੱਚੇ ਪਾਤਸ਼ਾਹ ਨੇ ਜਿੰਨਾ ਦੇਤਾ ਇੰਨਾ ਕਦੇ ਸੋਚਿਆ ਵੀ ਨਹੀਂ ਸੀ।
ਹਾਂਜੀ।
ਪਰ ਮੇਰਾ ਨੰਬਰ ਉਦੋਂ ਪਿਆ ਸੀ ਜਦੋਂ ਕਿ ਮੇਰੇ ਇੱਧਰ ਵਧੀਆ ਪ੍ਰੋਗਰਾਮ ਬੁੱਕ ਹੋ ਰਹੇ ਸੀ, ਇੱਧਰ ਹੋਲਡਿੰਗ ਪੋਸਟਰ ਵਧੀਆ ਐਡ ਹੋ ਰਹੀ ਸੀ ਪ੍ਰੋਗਰਾਮਾਂ ਦੀ, ਉਹ ਮੈਨੂੰ ਛੱਡ ਕੇ ਜਾ ਨਹੀਂ ਸਕਦੇ ਸੀ।
ਜੀ। ਹਾਂ।
ਨੰਬਰ ਪਿਆ ਸੀ, ਤਿੰਨ ਚਾਰ ਵਾਰ ਨੰਬਰ ਪਿਆ, ਤਿੰਨ ਚਾਰ ਵਾਰੀ ਹੀ ਮੇਰੇ ਨਾਲ
ਹੂੰ।
ਐਵੇਂ ਜੀ ਬੀਤੀ ਹੈਗੀ।
ਜੀ।
ਹਾਂਜੀ, ਫਿਰ ਤੁਹਾਨੂੰ ਪਤਾ ਵੀ ਬਾਹਰ ਦੇ ਲਾਲਚ 'ਚ ਸਾਡੇ ਭੈਣਾਂ ਭਰਾਵਾਂ ਨੂੰ ਧੋਖਾ ਦੇ ਕੇ ਨਹੀਂ ਜਾ ਸਕਦੇ ਅਸੀਂ ਵੀ ਤੁਹਾਨੂੰ ਹੋਰ ਸਿੰਗਰ ਬੁੱਕ ਕਰਵਾ ਦਿੰਦੇ ਹਾਂ ਜੀ।
ਇਹ ਤਾਂ ਗੱਲ ਬਿਲਕੁਲ ਜੀ।
ਹਾਂਜੀ ਹਾਂਜੀ, ਕਿਉਂਕਿ ਇੱਧਰ ਵੀ ਬਹੁਤ ਜ਼ਿਆਦਾ ਪਿਆਰ ਮਿਲਦਾ ਤੁਹਾਨੂੰ ਜੀ।
ਉਹਦਾ ਬਾਪੂ ਗੀਤ ਆਇਆ ਸੀਗਾ ਜੀ, ਬਾਪੂ ਸੁਣਾ ਦਿਓ।
ਹਾਂਜੀ, ਇਹੀ ਸੁਣਾ ਦਿੰਦਾ। ਹਾਂਜੀ। ਬਾਪੂ ਸਾਡੀ ਖਾਤਰ ਨੱਠਾ ਭੱਜਾ ਫਿਰਦਾ ਰਿਹਾ, ਚੁੱਕ ਚੁੱਕ ਫੀਤੇ ਹਾਈਟ ਵੀ ਸਾਡੀ ਉਹ ਮਿਣਦਾ ਰਿਹਾ। ਹੁੱਬ ਹੁੱਬ ਸਾਨੂੰ ਬਾਪੂ ਲਾਡ ਲਡਾਉਂਦਾ ਰਿਹਾ, ਅਸੀਂ ਰੱਜ ਰੱਜ ਪੈਣ ਦੇ ਖਾਂਦੇ ਰਹੇ, ਸਾਡਾ ਬਾਪੂ ਆਪ ਕਮਾਉਂਦਾ ਰਿਹਾ। ਅਸੀਂ ਰੱਜ ਰੱਜ ਪੈਣ ਦੇ ਖਾਂਦੇ ਰਹੇ, ਸਾਡਾ ਬਾਪੂ ਆਪ ਕਮਾਉਂਦਾ ਰਿਹਾ। ਨਾ ਉਹ ਡਰਿਆ ਠੰਡਾਂ ਤੋਂ, ਨਾ ਡਰਿਆ ਕੋਲੋਂ ਗਰਮੀ, ਨਾ ਉਹ ਡਰਿਆ ਠੰਡਾਂ ਤੋਂ, ਨਾ ਡਰਿਆ ਕੋਲੋਂ ਗਰਮੀ। ਅਸੀਂ ਕਦੇ ਨਹੀਂ ਦੇ ਸਕਦੇ ਸਾਡੇ ਬਾਪੂ ਜੀ ਦੀ ਕਰਨੀ, ਅਸੀਂ ਕਦੇ ਨਹੀਂ ਦੇ ਸਕਦੇ ਸਾਡੇ ਬਾਪੂ ਜੀ ਦੀ ਕਰਨੀ। ਧੱਕੇ ਦੇ ਨਾਲ ਦੁੱਧ ਦੇ ਛੰਨੇ, ਧੱਕੇ ਦੇ ਨਾਲ ਦੁੱਧ ਦੇ ਛੰਨੇ ਬਾਪੂ ਆਪ ਪਿਲਾਉਂਦਾ ਰਿਹਾ। ਅਸੀਂ ਰੱਜ ਰੱਜ ਪੈਣ ਦੇ ਖਾਂਦੇ ਰਹੇ, ਸਾਡਾ ਬਾਪੂ ਆਪ ਕਮਾਉਂਦਾ ਰਿਹਾ। ਅਸੀਂ ਰੱਜ ਰੱਜ ਪੈਣ ਦੇ ਖਾਂਦੇ ਰਹੇ, ਸਾਡਾ ਬਾਪੂ ਆਪ ਕਮਾਉਂਦਾ ਰਿਹਾ।
ਬਹੁਤ ਬਹੁਤ ਸੋਹਣਾ ਧੰਨਵਾਦ ਕਰਦੇ ਹਾਂ ਸਾਨੂੰ ਸਮਾਂ ਦਿੱਤਾ।
thank you ਜੀ, thank you, ਮਿਹਰਬਾਨੀ ਜੀ। ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿਨ੍ਹਾਂ ਨੇ ਅੱਜ ਦੀ ਮਹਿਫਲ ਦੇ ਵਿੱਚ ਇੰਨੀ ਸਕੂਨ ਮਿਲਿਆ, ਰੂਹ ਖੁਸ਼ ਹੋਈ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਸਾਡੇ ਸੰਦੀਪ ਖੁਰਮੀ ਜੀ, ਬਹੁਤ ਬਹੁਤ ਸਾਡੇ ਜਗਤਾਰ ਡਾਕਟਰ ਸਾਹਿਬ ਜੀ, ਬਾਈ ਬਾਰਾ ਜੀ, ਬਾਈ ਲੱਕੀ ਜੀ, ਸਾਡੇ ਗੁਰਦੀਪ ਜੀ, ਸੁਖਵਿੰਦਰ ਜੀ, ਭਾਈ ਸਾਹਿਬ ਬੈਠੇ ਨੇ ਸਾਡੇ। ਆਪ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਕੁਲਦੀਪ ਕੰਠ, ਔਰ ਸੰਦਲੀ ਸੁਪਨੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ, ਔਰ ਵਧੀਆ ਵਧੀਆ ਨਵੇਂ ਨਵੇਂ ਵੀਡੀਓ, ਨਵੀਆਂ ਨਵੀਆਂ ਫਿਲਮਾਂ, ਨਵੀਆਂ ਨਵੀਆਂ ਇੰਟਰਵਿਊਆਂ ਬਾਈ ਜੀ ਤੁਹਾਨੂੰ ਦਿਖਾਉਂਦੇ ਰਹਿਣਗੇ, ਤੁਹਾਡੀ ਝੋਲੀ ਦੇ ਵਿੱਚ ਪਾਉਂਦੇ ਰਹਿਣਗੇ। ਦੁਬਾਰੇ ਫੇਰ ਸੰਦਲੀ ਸੁਪਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਅੱਛੇ ਅੱਛੇ ਗੀਤ ਤੁਹਾਡੀ ਝੋਲੀ ਦੇ ਵਿੱਚ ਪਾਉਂਦੇ ਰਹਿਣਗੇ। ਸਤਿ ਸ਼੍ਰੀ ਅਕਾਲ ਜੀ।